ਹਾਂਜੀ,
ਉਹਨਾਂ ਨੂੰ ਵਾਲੇ ਵੀ ਲਵਾ ਕੇ ਵੇਖੋ।
ਠੀਕ ਹੈ।
ਠੀਕ ਹੈ। ਥੋੜਾ ਭਰਾ ਇਹ ਵਧੀਆ ਹੁੰਦਾ ਇਹ ਨਹੀਂ ਰਿੱਕੀ ਬਦਲ ਕੱਚੀ ਦੇ ਰੱਖੇ ਬਾਈ ਵੇ। ਉਹ ਕਿਹਦੇ ਨਾਲ ਕਰਦੇ ਸੀ? ਉਹ ਹਲੇ ਉਸੇ ਨਾਲ ਹੀ। ਹਾਂ, ਇਹਨਾਂ ਦੇ ਨਾਲ ਹੀ। ਹਾਂ, ਉਹ ਲੱਕੜ ਜੀ ਤੇ ਸਪੈਸ਼ਲ ਬਣਾ।
ਚਲੋ ਗਲਾਸ ਲਿਜਾ ਕੇ ਸਾਰਿਆਂ ਨੂੰ ਗਲਾਸ ਗਲਾਸ। ਸਤਿ ਸ੍ਰੀ ਅਕਾਲ ਜੀ ਵੀਰ ਜੀ। ਅੱਜ ਆਪਾਂ ਆਏ ਹਾਂ ਜੀ ਇੱਥੇ ਕਰਨਪੁਰ ਤਹਿਸੀਲ ਦੇ ਵਿੱਚ, ਜ਼ਿਲ੍ਹਾ ਗੰਗਾਨਗਰ, ਤੇ ਵੀਰ ਕੋਲ ਆਏ ਹਾਂ ਗੁੜ ਬਣ ਤੇ ਬਹੁਤ ਵਧੀਆ ਆਰਗੈਨਿਕ ਸਾਰਾ ਇਹਨਾਂ ਦਾ ਗੰਨਾ, ਅ, ਆਪ ਹੱਥੀਂ ਕੰਮ ਕਰਦੇ ਨੇ ਤੇ ਖੁੱਲੀ ਜ਼ਮੀਨ ਹੈ ਤੇ ਆਪਦੇ ਗੰਨੇ ਦੇ ਗੁੜ ਬਣਾਉਂਦੇ ਨੇ ਤੇ ਸਾਫ ਸਫਾਈ ਵੱਲੋਂ ਬਹੁਤ ਵਧੀਆ, ਬਹੁਤ ਵਧੀਆ ਸੈਟਅਪ ਤੁਹਾਨੂੰ ਪਿੱਛੇ ਵਿਖਾਈ ਦਿਆਂਗੇ। ਬਹੁਤ ਵਧੀਆ ਸੈਟਅਪ ਬਾਈ ਨੇ ਲਾਇਆ ਹੋਇਆ ਤੇ ਸਾਰਾ ਕੁਝ ਵਧੀਆ ਬਾਈ ਤੋਂ। ਅ, ਇਹ ਕਦੋਂ ਤੋਂ ਕਰ ਰਹੇ ਨੇ ਤੇ ਇਹਨਾਂ ਦਾ ਇੱਥੇ ਲੋਕੇਸ਼ਨ ਕੀ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਜੀ ਦੱਸੋ, ਇਹ ਕਿਹੜੀ ਲੋਕੇਸ਼ਨ ਹੈ, ਕਿਹੜੀ ਜਗ੍ਹਾ ਹੈ ਜੀ?
ਇਹ ਜੀ ਜ਼ਿਲ੍ਹਾ ਗੰਗਾਨਗਰ ਰਾਜਸਥਾਨ ਚ ਤੇ ਤਹਿਸੀਲ ਸ਼੍ਰੀ ਕਰਨਾਲ।
ਹਾਂਜੀ,
ਮੇਰਾ ਵਿਸ਼ਵਿੰਦਰ ਪੰਨੂ ਹੈ ਜੀ।
ਠੀਕ ਹੈ ਜੀ।
ਤੇ ਦੋ ਹਜ਼ਾਰ ਚੌਦਾਂ ਤੋਂ ਮੈਂ ਆਰਗੈਨਿਕ ਫਾਰਮਿੰਗ ਕਰਦਾ ਤੇ ਰੋਕਾ ਤੋਂ ਸਰਟੀਫਾਈਡ ਹਾਂ, ਰਾਜਸਥਾਨ ਆਰਗੈਨਿਕ ਸਰਟੀਫਿਕੇਸ਼ਨ ਏਜੰਸੀ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗੁੜ ਵਾਲਾ ਜਿਹੜਾ ਕੰਮ ਹੈਗਾ ਉਹ ਅਸੀਂ ਲਗਭਗ ਛੇ ਸਾਲ ਤੋਂ ਕਰੀ ਜਾਂਦੇ ਹਾਂ।
ਜੀ।
ਤੇ ਬਾਕੀ ਸਾਰੀਆਂ ਚੀਜ਼ਾਂ ਦੋ ਹਜ਼ਾਰ ਚੌਦਾਂ ਤੋਂ ਲਗਭਗ, ਜਿਵੇਂ ਦਾਲਾਂ ਸਾਰੇ ਤਰ੍ਹਾਂ ਦੀਆਂ, ਮੂੰਗੀ, ਮਾਂਹ, ਮੋਠ, ਛੋਲਿਆਂ ਦੀਆਂ ਸਾਰੀਆਂ ਦਾਲਾਂ, ਜਿਵੇਂ ਗੁਲਾਬੀ ਛੋਲੇ, ਕਾਲੇ ਛੋਲੇ, ਹਰੇ ਛੋਲੇ, ਪੀਲੀ ਸਰ੍ਹੋਂ ਹੋ ਗਈ, ਕਣਕ ਹੋ ਗਈ, ਤੇ ਇਹ ਸਾਰੀ ਆਪਾਂ ਆਪਦੇ ਖੇਤ 'ਚ ਉਗਾਉਂਦੇ ਹਾਂ।
ਜੀ, ਅੱਛਾ।
ਤੇ ਆਹ ਜਿਹੜਾ ਕੰਮ ਹੈਗਾ ਇਹ ਵੀ ਗੰਨਾ ਆਪਣਾ ਸਿਰਫ ਘਰ ਦਾ ਹੁੰਦਾ ਸਾਰਾ, ਆਰਗੈਨਿਕ ਹੁੰਦਾ, ਤੇ ਜੋ ਘਰ ਦਾ ਆਪਾਂ ਗੰਨਾ ਉਗਾਉਂਦੇ ਹਾਂ ਉਸੇ ਦੇ ਗੁੜ ਬਣਾਉਂਦੇ ਹਾਂ।
ਹੂੰ ਹੂੰ ਨਹੀਂ, ਅਸੀਂ ਆ ਕੇ ਨਾ ਹੋਰ ਵੀ ਪਾਸੇ ਜਾਂਦੇ ਰਹੇ ਗੁੜ ਲੈਣ, ਪਰ ਤੁਹਾਡਾ ਇਹ ਕੰਮ ਜਿਹੜਾ ਬਹੁਤ ਵਧੀਆ ਲੱਗਾ, ਜਿਹੜੀ ਸਾਫ਼ ਸਫਾਈ ਬਹੁਤ ਵਧੀਆ ਇੱਥੇ, ਸਾਫ਼ ਸਫਾਈ ਹਾਈਜੀਨਿਕ ਦਾ ਬਹੁਤ ਖਿਆਲ ਰੱਖਿਆ ਜਾਂਦਾ।
ਹਾਂਜੀ
ਤੁਹਾਡੇ ਕੋਲ ਲੇਬਰ ਵੀ ਬਹੁਤ ਵਧੀਆ ਕੰਮ ਕਰਨ ਵਾਲੇ, ਸਾਰਾ ਕੰਮ ਜਿਹੜਾ ਵਧੀਆ ਕਰਦੇ ਜੇ।
ਹਾਂਜੀ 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 ਹਾਂਜੀ
ਤੇ ਇਹ ਬਾਈ, ਮੈਂ ਦੱਸਣਾ ਚਾਹਾਂਗਾ ਬਾਈ ਜਿਹੜਾ ਨਾ ਇਹ ਇੱਕ ਸਾਈਡ ਜੀ ਤੇ ਹੋ ਕੇ ਬੈਠਾ ਪਿੰਡ ਤੋਂ, ਤੇ ਫਿਰ ਵੀ ਵਾਰੀ ਨਹੀਂ ਆਉਂਦੀ। ਮਤਲਬ ਸਾਨੂੰ ਪੰਦਰਾਂ ਦਿਨ ਹੋ ਗਏ ਟਾਈਮ ਲੈਂਦਿਆਂ ਨੂੰ, ਵੀਹ ਵੀਹ ਦਿਨ ਪਹਿਲਾਂ ਟਾਈਮ ਲਾਉਣਾ ਪੈਂਦਾ ਤੇ ਫਿਰ ਇਹ ਦਿੰਦੇ। ਜੇ ਦੋ ਕਿਲੋ ਗੁੜ ਵੀ ਤੁਸੀਂ ਲੈਣ ਆਏ ਤੇ ਇੱਥੋਂ ਜਵਾਬ ਮਿਲਣਾ। ਤੇ ਤੁਸੀਂ ਆਪਦੇ ਇੱਕ ਬ੍ਰਾਂਡ ਦਾ ਨਾਮ ਦੱਸੋ ਜੀ, ਕਿਹੜਾ ਬ੍ਰਾਂਡ ਹੈ ਤੁਹਾਡਾ?
ਹਾਂਜੀ ਇਹ ਐਚ ਐਸ ਆਰਗੈਨਿਕ ਫੂਡ ਦੇ ਨਾਮ ਤੋਂ ਸਰਟੀਫਾਈਡ ਹੈ ਜੀ ਆਪਣਾ।
ਹਾਂਜੀ।
ਤੇ ਜਿਹੜਾ ਪਲਾਂਟ ਹੈ ਉਹ ਪੰਨੂ ਜੈਗਰੀ ਪਲਾਂਟ ਦੇ ਨਾਮ ਤੋਂ ਸਰਟੀਫਾਈਡ ਹੈ।
ਜੀ।
ਤੇ ਫੂਡ ਸੇਫਟੀ ਦਾ ਵੀ ਲਾਇਸੈਂਸ ਹੈਗਾ, ਸਭ ਕੁਝ ਹੈਗਾ, ਪਰ ਕੀ ਹੈ ਕਿ ਸਾਨੂੰ ਪੈਕਿੰਗ ਕਰਨ ਦਾ ਟਾਈਮ ਨਹੀਂ ਮਿਲਦਾ ਕਿਉਂਕਿ ਰੋਜ਼ ਦਾ ਜੋ ਪ੍ਰੋਡਕਸ਼ਨ ਹੁੰਦਾ ਉਹ ਲਗਭਗ ਚਲਿਆ ਜਾਂਦਾ, ਸਟੋਰ ਹੁੰਦਾ ਨਹੀਂਗਾ।
ਜੀ। ਹੂੰ
ਅਤੇ ਜੋ ਡਾਇਰੈਕਟ ਕੰਜ਼ਿਊਮਰਸ ਨੂੰ ਅਸੀਂ ਸਪਲਾਈ ਦਿੰਦੇ ਹਾਂ, ਕੋਈ ਆ ਕੇ ਲੈ ਜਾਂਦੇ ਆ ਆਪਦੇ ਘਰਾਂ ਦੇ ਯੂਜ਼ ਵਾਸਤੇ।
ਠੀਕ ਠੀਕ
ਲਗਭਗ ਹਰ ਆਈਟਮ ਪ੍ਰੀ ਬੁੱਕ ਹੁੰਦੀ ਹੈ। ਬਸ ਆਪਾਂ ਜਿਵੇਂ ਕਣਕ ਕਣਕ ਦਾ ਹੁਣ ਸੀਜ਼ਨ ਆਉਣ ਵਾਲਾ ਤਾਂ ਪਹਿਲਾਂ ਸਾਰੀ ਬੁੱਕ ਹੈ। ਬਸ ਆਪਾਂ ਹਾਰਵੈਸਟ ਕਰਨੀ ਆ ਅਤੇ ਲੋਕਾਂ ਨੂੰ ਪੈਕਿੰਗ ਕਰਕੇ ਅਸੀਂ ਘਰਾਂ 'ਚ ਪਹੁੰਚਵਾ ਦਿੰਦੇ ਹਾਂ।
ਠੀਕ ਹੈ ਜੀ। ਕਣਕ ਦੇ ਵਿੱਚ ਤੁਸੀਂ ਕਿਹੜੀ ਵੈਰਾਈਟੀ ਬੀਜੀ ਹੋਈ ਜੀ?
ਕਣਕ 'ਚ ਚੌਦਾਂ ਸੌ ਬਿਆਸੀ ਦੀ, ਹਾਂਜੀ, ਸਾਰੀ ਔਰਗੈਨਿਕ।
ਚੌਦਾਂ ਸੌ ਬਿਆਸੀ, ਸਾਰੀ ਆਰਗੈਨਿਕ ਬੀਜੀ।
ਹਾਂਜੀ, ਆਰਗੈਨਿਕ ਪੰਜਾਹ ਕਿੱਲੇ, ਦੋ ਮਰਬੇ।
ਕਿੰਨੇ ਮੁਰੱਬੇ ਤੁਹਾਡੇ ਕੋਲ ਆਰਗੈਨਿਕ? ਦੋ ਮੁਰੱਬੇ, ਪੰਜਾਹ ਕਿੱਲੇ ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਗੁੜ ਦਾ ਹੈ, ਇਹ ਤੁਸੀਂ ਫਿਰ ਪਾਸਿਓਂ ਵੀ ਗੰਨਾ ਲੈਂਦੇ ਜਾਂ ਆਪਦਾ ਹੀ ਕਰਦੇ ਜੀ?
ਨਹੀਂ, ਪਾਸਿਓਂ ਨਹੀਂ ਗੰਨਾ ਲੈਂਦੇ, ਆਪਦਾ ਹੀ ਗੰਨਾ।
ਅੱਛਾ ਜੀ, ਆਪਦਾ ਆਰਗੈਨਿਕ ਗੰਨਾ ਉਹੀ ਕਰਦੇ ਜੀ।
ਹਾਂਜੀ, ਔਰਗੈਨਿਕ ਗੰਨਾ। ਹਾਂਜੀ ਹਾਂਜੀ, ਕਿਉਂਕਿ ਗੁੜ ਤੁਸੀਂ ਉਹ ਉਹ ਵੀ ਇੱਕ ਵੱਖਰੀ ਗੱਲ ਹੈ ਵੀ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਬਣਾਉਂਦੇ ਆ, ਉਹ ਤਾਂ ਮੈਟਰ ਕਰਦਾ ਹੀ ਕਰਦਾ।
ਹਾਂਜੀ ਹਾਂਜੀ
ਦੂਸਰਾ ਇਹ ਵੀ ਚੀਜ਼ ਮੈਟਰ ਕਰਦੀ ਵੀ ਤੁਸੀਂ ਗੰਨਾ ਕਿਸ ਤਰੀਕੇ ਨਾਲ ਉਗਾਉਂਦੇ ਆ, ਗੰਨੇ ਨੂੰ ਤੁਸੀਂ ਕੀ ਉਸ ਪਲਾਂਟ ਨੂੰ ਖਾਣ ਪੀਣ ਵਾਸਤੇ ਦਿੱਤਾ ਪੂਰੇ ਸਾਲ, ਕਿਸ ਕੁਆਲਿਟੀ ਦਾ ਤੁਸੀਂ ਕੇਨ ਪ੍ਰੋਡਿਊਸ ਕੀਤਾ, ਉਸ 'ਤੇ ਹੀ ਡਿਪੈਂਡ ਕਰੂਗੀ ਤੁਹਾਡੇ ਗੁੜ ਦੀ ਕੁਆਲਿਟੀ।
ਜੀ। ਹਾਂਜੀ,
ਹਾਂਜੀ,
ਚਲੋ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ, ਧੰਨਵਾਦ ਜੀ।
thank you, ਮਿਹਰਬਾਨੀ ਤੁਹਾਡੀ ਜੀ।
ਤੁਸੀਂ ਆਪਦਾ ਇੱਕ ਨੰਬਰ ਬੋਲ ਕੇ ਦੱਸ ਦਿਓ ਜੀ।
ਹਾਂਜੀ, ਨੰਬਰ eight four three two eight three nine seven nine six.
ਇਸ ਸਕਰੀਨ 'ਤੇ ਨੰਬਰ ਲਾ ਦਿਆਂਗੇ ਜੀ, ਜਿਹਨੇ ਵੀ ਗੁੜ ਲੈਣਾ ਹੋਵੇ ਬਾਈ ਨਾਲ ਕੰਟੈਕਟ ਕਰ ਲੈ।
ਹਾਂਜੀ
ਗੁੜ ਲੈਣਾ ਹੋਵੇ, ਦਾਲਾਂ ਲੈਣੀਆਂ ਹੋਣ, ਕਣਕ ਲੈਣੀ ਹੋਵੇ, ਹੈ ਨਾ, ਆਰਗੈਨਿਕ ਕੋਈ ਵੀ ਸਮਾਨ ਲੈਣਾ ਹੋਵੇ ਤੇ ਤੁਹਾਡੇ ਨਾਲ ਸੰਪਰਕ ਕਰਨ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਧੰਨਵਾਦ ਜੀ।
ਹਾਂਜੀ।
ਹੁਣ ਇਹਨੂੰ ਵਾਲੇ ਵੀ ਲਵਾ ਕੇ ਵੇਖੇ।
ਠੀਕ ਹੈ।
ਠੀਕ ਹੈ।
ਥੋੜਾ ਭਰਾ ਜੀ ਜੀ
ਨਹੀਂ, ਵਿੱਕੀ ਬਦਮ ਗੱਡੀ ਦੇ ਰੱਖੇ ਬਾਈ ਵੇ ਉਹ ਕਿਹਦੇ ਨਾਲ ਕਰਦੇ ਸੀ ਉਹ ਹਲੇ ਉਸੇ ਨਾਲ ਹੀ।
ਇਹਦੇ
ਹਾਂ, ਇਹਨਾਂ ਦੇ ਨਾਲ ਹੀ। ਹਾਂ, ਆਹ ਲੱਕੜ ਜੀ ਤੇ ਸਪੈਸ਼ਲ।
ਕਾਲੂ, ਆਹ ਗਲਾਸ ਲਿਜਾ ਕੇ ਠੰਡਾ ਵੀ ਪਾ ਦੀ ਸਾਰਿਆਂ ਨੂੰ, ਗਲਾਸ ਗਲਾਸ।
ਚਾਹੀਦੀ ਕੋਈ।